ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਹਾਰਦਿਕ ਸਵਾਗਤ ਹੈ PUBG mobile game PB 46 ਵਿੱਚ। ਦੋਸਤੋ, ਜੇਕਰ ਤੁਸੀਂ ਵੇਖ ਰਹੇ ਹੋ ਮੇਰੀ ਗੇਮ ਨੂੰ ਪਹਿਲੀ ਵਾਰ ਅਤੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਮੇਰੇ ਰੈੱਡ ਬਟਨ ਨੂੰ ਕਰ ਦਿਓ ਤੇ ਪ੍ਰੈਸ ਅਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਪੈਰਾਸ਼ੂਟ ਖੁੱਲ ਚੁੱਕੇ ਆ, ਅਸੀਂ ਲੈਂਡ ਕਰ ਚੁੱਕੇ ਆ ਜੋਰਜਪੁਰ ਵਿੱਚ। ਜਲਦੀ ਤੋਂ ਜਲਦੀ ਮੈਂ ਚਾਹਾਂਗਾ ਕਿ ਮੇਰੇ ਕੋਲ ਗਨ ਤੇ ਗੋਲੀਆਂ ਵੱਧ ਤੋਂ ਵੱਧ ਹੋਣ ਤੇ ਹੈਲਥ ਕਿੱਟਾਂ ਵੀ ਪੂਰੀਆਂ ਫੁੱਲ ਕਰ ਲਵਾਂ। ਇੱਧਰ ਉੱਧਰ ਜਾ ਜਾ ਕੇ ਮੈਂ ਵਧੀਆ ਤੋਂ ਵਧੀਆ ਗਨ ਲੱਭਣ ਦੀ ਕੋਸ਼ਿਸ਼ ਕਰ ਰਿਹਾ ਵਾਂ ਤੇ ਵੱਧ ਤੋਂ ਵੱਧ ਗੋਲੀਆਂ ਨੂੰ ਆਪਣੇ ਕੋਲ ਆਪਣੇ ਬੈਗ ਵਿੱਚ ਕਲੈਕਟ ਕਰ ਰਿਹਾ ਵਾਂ। ਕਿਸੇ ਬੰਦੇ ਦੇ ਪੈਰਾਂ ਦੇ ਨਿਸ਼ਾਨ ਮੈਨੂੰ ਮਿਲ ਰਹੇ ਨੇ। ਮੈਂ ਚਾਹਾਂਗਾ ਕਿ ਸਭ ਤੋਂ ਪਹਿਲਾ ਕਿੱਲ ਮੈਨੂੰ ਮਿਲੇ। ਚਲੋ ਜੀ, ਸਭ ਤੋਂ ਪਹਿਲਾਂ ਮੈਨੂੰ 2 ਕਿੱਲ ਮਿਲ ਚੁੱਕੇ ਨੇ। ਮੇਰਾ ਖਾਤਾ 2 ਬੰਦਿਆਂ ਤੋਂ ਸ਼ੁਰੂ ਹੋ ਚੁੱਕਾ ਵਾ। ਇਸ ਕੰਟੇਨਰ ਦੇ ਅੰਦਰ ਮੈਨੂੰ, ਉਹ ਕਿਆ ਬਾਤ ਹੈ, ਅੱਜ ਮੇਰਾ ਦਿਨ ਬਹੁਤ ਹੀ ਵਧੀਆ ਹੈ ਕਿਉਂਕਿ ਮੈਨੂੰ ਮਿਲ ਚੁੱਕੀ ਹੈ ਇੱਕ ਏਅਰ ਡਰੋਪ ਗਨ ਤੇ ਨਾਲ ਉਸ ਦੀ ਗੋਲੀ ਵੀ ਮੈਨੂੰ ਮਿਲ ਚੁੱਕੀ ਹੈ। ਸਮੇਂ ਆਉਣ 'ਤੇ ਮੈਂ ਇਸ ਨੂੰ ਚਲਾਵਾਂਗਾ ਤੇ ਏਅਰ ਡਰੋਪ ਮੇਰੇ ਕੋਲ ਆਵੇਗਾ ਤੇ ਉਸ ਵਿੱਚੋਂ ਮੈਨੂੰ ਕੁਛ ਨਾ ਕੁਛ ਬਹੁਤ ਹੀ ਵਧੀਆ ਵੇਖਣ ਨੂੰ ਜਲਦੀ ਮਿਲੇਗਾ। ਫਿਲਹਾਲ ਮੈਂ ਕੁਛ ਹੋਰ ਨਵੀਆਂ ਚੀਜ਼ਾਂ ਦੀ ਤਲਾਸ਼ ਵਿੱਚ ਇੱਧਰ ਉੱਧਰ ਜਾ ਰਿਹਾ ਵਾਂ। ਮੈਨੂੰ ਇੱਕ ਹੋਰ ਬੰਦੇ ਦੇ, ਇੱਕ ਨਹੀਂ ਦੋ ਬੰਦਿਆਂ ਦੇ ਫੇਰ ਪੈਰਾਂ ਦੇ ਨਿਸ਼ਾਨ ਮਿਲੇ। ਇਸ ਨੂੰ ਮੈਂ ਲੋਕ ਕਰਨ ਵਿੱਚ ਕਾਮਯਾਬ ਹੋ ਚੁੱਕਾ। ਮੈਂ ਲੌਕ ਕੀਤਾ, ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿੱਲ ਕੀਤਾ। ਟੋਟਲ ਮੇਰੇ 4 5 ਕਿੱਲ ਹੋ ਚੁੱਕੇ ਨੇ। ਸ਼ੁਰੂਆਤ ਬਹੁਤ ਹੀ ਵਧੀਆ ਰਹੀ, ਜਿੰਨਾ ਮੈਂ ਸੋਚਿਆ ਨਹੀਂ ਸੀ ਕਿਤੇ ਉਸ ਤੋਂ ਵੱਧ ਮੈਨੂੰ ਮਿਲਿਆ। ਹੁਣ ਮੈਂ ਸਭ ਤੋਂ ਪਹਿਲਾਂ ਆਪਣੀ ਹੈਲਥ ਰਿਕਵਰ ਕਰ ਲੈਂਦਾ ਵਾਂ ਤੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਜਿਹੜੇ ਬਾਕਸ ਆ ਉਹ ਸਾਰੇ ਫੋਲ ਲੈਂਦਾ ਵਾਂ, ਮੈਨੂੰ ਕੁਛ ਵਧੀਆ ਮਿਲ ਜਾਵੇ। ਮੈਂ ਦੂਰ ਆਪਣੇ ਦੋਸਤਾਂ ਤੋਂ ਇਸ ਪਹਾੜੀ ਦੇ ਉੱਪਰ ਤਾਂ ਜਾ ਰਿਹਾ ਹਾਂ ਤਾਂ ਕਿ ਮੈਨੂੰ ਫਲੇਅਰ ਗਨ ਚਲਾਉਣ ਦਾ ਮੌਕਾ ਮਿਲ ਜਾਵੇ। ਇਹ ਸਭ ਤੋਂ ਸੁਰੱਖਿਅਤ ਜਗ੍ਹਾ ਵਾ ਫਲੇਅਰ ਗਨ ਚਲਾਉਣ ਦੀ। ਚਲੋ ਏਅਰ ਗਨ ਵੀ ਕਹਿ ਸਕਦੇ ਵਾਂ। ਮੈਂ ਆਪਣੀ ਫਲੇਅਰ ਗਨ ਵਿੱਚੋਂ ਜਿਹੜਾ ਇੱਕ ਫਾਇਰ ਸੀ ਉਹ ਉੱਪਰ ਵੱਲ ਨੂੰ ਚਲਾ ਦਿੱਤਾ ਹੈ। ਹੁਣ ਮੈਨੂੰ ਥੋੜ੍ਹਾ ਜਿਹਾ ਸਮਾਂ ਵੇਟ ਕਰਨੀ ਹੋਵੇਗੀ। ਥੋੜ੍ਹੇ ਸਮੇਂ ਬਾਅਦ ਖੋਦਿਆ ਪਹਾੜ ਨਿਕਲੀ ਚੂਹੀਆ, ਇੱਕ ਛੋਟਾ ਜਿਹਾ ਏਅਰ ਡਰੋਪ ਮੇਰੇ ਕੋਲ ਡਿੱਗਾ, ਜਿਸ ਨੂੰ ਓਪਨ ਕਰਨ 'ਤੇ ਮੈਨੂੰ 6x ਤੇ ਕੁਝ ਥੋੜ੍ਹਾ ਬਹੁਤੀ ਜਿਹੜਾ ਵਾ ਉਹ ਸਮਾਨ ਮਿਲ ਜੇ ਗਿਆ। ਮੈਨੂੰ ਕਿਸੇ ਬੰਦੇ ਦੇ ਪੈਰਾਂ ਦੇ ਨਿਸ਼ਾਨ ਮਿਲੇ। ਲਓ ਜੀ, ਇਸ ਨੂੰ ਮੈਂ ਲੌਕ ਕਰ ਦਿੱਤਾ ਗਨ ਰਿਲੋਡ ਲਈ।
ਰਿਲੋਡ ਤੋਂ ਬਾਅਦ ਮੈਂ ਇਸ ਨੂੰ ਕਿੱਲ ਕਰ ਦਿੱਤਾ। ਟੋਟਲ ਮੇਰੇ ਕੋਲ 6 ਕਿੱਲ ਹੋ ਚੁੱਕੇ ਨੇ। ਮੈਂ ਛੇਆਂ ਬੰਦਿਆਂ ਨੂੰ ਮਾਰ ਚੁੱਕਾ ਵਾਂ। ਇਸ ਦੇ ਬਾਕਸ ਵਿੱਚੋਂ ਥੋੜ੍ਹਾ ਮੈਂ ਹੈਲਥ ਕਿੱਟ ਵਗੈਰਾ, ਐਨਰਜੀ ਡਰਿੰਕ ਵਗੈਰਾ ਸਾਰਾ ਚੁੱਕ ਲੈਂਦਾ ਵਾਂ, ਕਿਉਂਕਿ ਮੈਨੂੰ ਪਤਾ ਕਿ ਜਿਉਂ ਜਿਉਂ Game ਦਾ ਅੰਤ ਨੇੜੇ ਆਏਗਾ, ਇਹ ਸਾਰੀਆਂ ਚੀਜ਼ਾਂ ਮੇਰੇ ਬਹੁਤ ਹੀ ਕੰਮ ਆਉਣਗੀਆਂ। ਜ਼ੋਨ ਆ ਚੁੱਕਾ ਹੈ ਅਤੇ ਮੈਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗਾ ਕਿ ਮੈਨੂੰ ਕੋਈ ਗੱਡੀ ਮਿਲ ਜਾਏ ਤਾਂ ਕਿ ਮੈਂ ਜ਼ੋਨ ਤੋਂ ਬਾਹਰ ਨਿਕਲ ਪਾਵਾਂ। ਕਿਤੇ ਇਹ ਨਾ ਹੋਵੇ ਜ਼ੋਨ ਦੇ ਵਿੱਚ ਹੀ ਮੈਂ ਲੌਕ ਹੋ ਜਾਵਾਂ ਅਤੇ ਮੈਨੂੰ ਪਤਾ ਹੈ ਕਿ ਮੇਰਾ ਕੋਈ ਫਰੈਂਡ ਮੈਨੂੰ ਜਲਦੀ ਰੀਕਾਲ ਨਹੀਂ ਕਰਨ ਵਾਲਾ, ਕਿਉਂਕਿ ਦੋ ਜਿਹੜੇ ਮੇਰੇ ਫਰੈਂਡ ਆ ਉਹ ਆਫਲਾਈਨ ਆ। ਜ਼ਿਆਦਾਤਰ ਜਦੋਂ ਨਿਊ ਟੀਮਮੇਟ ਆਪਾਂ ਸਰਚ ਕਰਕੇ ਲਿਆਉਂਦੇ ਆ ਤਾਂ ਉਹ ਆਪਣੀ ਹੈਲਪ ਬਹੁਤ ਘੱਟ ਕਰਦੇ ਨੇ। ਅਚਾਨਕ ਮੈਨੂੰ ਦੋ ਗੱਡੀ ਵਾਲਿਆਂ ਨੇ ਘੇਰਾ ਪਾ ਲਿਆ ਵਾ। ਦੋਵਾਂ ਨੂੰ ਮੈਂ ਲੌਕ ਕਰਨ ਵਿੱਚ ਕਾਮਯਾਬ ਹੋ ਗਿਆ ਵਾਂ। ਸੱਤਵਾਂ ਕਿੱਲ ਕਰ ਦਿੱਤਾ, ਅੱਠਵੇਂ ਨੂੰ ਵੀ ਮੈਂ ਕਿੱਲ ਕਰ ਦਿੱਤਾ। You are become the new ace eliminator ਦਾ ਮੈਨੂੰ ਜਿਹੜਾ ਡੋਲੇ ਵਾਲਾ ਲੋਗੋ ਹੈ ਮੇਰੀ ਸਕਰੀਨ 'ਤੇ ਸ਼ੋਅ ਹੋ ਰਿਹਾ ਹੈ। ਪਰ ਮੈਂ ਇਹਨਾਂ ਦੇ ਬਾਕਸ ਤਾਂ ਨਹੀਂ ਫੋਲੇ ਕਿਉਂਕਿ ਮੈਨੂੰ ਪਤਾ ਜ਼ੋਨ ਕਾਫੀ ਤੇਜ਼ੀ ਨਾਲ ਅੱਗੇ ਵੱਧ ਰਿਹਾ ਹੈ ਅਤੇ ਮੈਂ ਇਹਨਾਂ ਦੀ ਗੱਡੀ ਲੈ ਕੇ ਆਪਣਾ ਜ਼ੋਨ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰ ਰਿਹਾ, ਸੇਫ ਜ਼ੋਨ ਵਿੱਚ ਜਾਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਗੱਡੀ ਵਿੱਚੋਂ ਧੂੰਆਂ ਨਿਕਲ ਰਿਹਾ ਵਾ। ਕੋਈ ਦੁਸ਼ਮਣ ਅਗਰ ਇੱਕ ਗੋਲੀ ਮਾਰੇਗਾ, ਗੱਡੀ ਫਟ ਜਾਏਗੀ ਅਤੇ ਸਮਾਂ ਮਿਲਣ 'ਤੇ ਮੈਂ ਬਹੁਤ ਹੀ ਜਲਦੀ ਗੱਡੀ ਨੂੰ ਵੀ ਬਦਲ ਦੇਵਾਂਗਾ, ਕਿਉਂਕਿ ਇਹ ਗੱਡੀ ਦੀ ਇੱਕ ਤਾਂ ਸਪੀਡ ਬਹੁਤ ਸਲੋਅ ਹੈ, ਦੂਜਾ ਇਸ ਵਿੱਚੋਂ ਧੂੰਆਂ ਬਹੁਤ ਜ਼ਿਆਦਾ ਨਿਕਲ ਰਿਹਾ ਵਾ। ਕੋਈ ਵੀ ਆਸਾਨੀ ਨਾਲ ਇੱਕ ਗੋਲੀ ਦਾ ਸ਼ਿਕਾਰ ਮੈਂ ਨਹੀਂ ਬਣਨਾ ਚਾਹੁੰਦਾ। ਦੂਜੇ ਪਾਸੇ ਮੇਰੇ ਫਰੈਂਡ ਲੱਗਦਾ ਖਤਰੇ ਵਿੱਚ ਆ। ਮੈਂ ਉਹਦੇ ਵੱਲ ਨੂੰ ਜਾ ਰਿਹਾ ਵਾਂ। ਨਹੀਂ, ਉਸਨੇ ਜਿਹੜਾ ਆਲਰੇਡੀ ਕਿੱਲ ਕਰ ਦਿੱਤਾ ਵਾ। ਲੋ ਜੀ, ਕਿਆ ਕਿਆ ਬਾਤਾਂ ਭਾਜੀ, ਕਿਆ ਬਾਤਾਂ। ਇਹ ਵਾਲਾ ਇਮੋਟ ਮੇਰਾ ਪਹਿਲਾਂ ਤੋਂ ਹੀ ਫੇਵਰੇਟ ਰਹਿ ਚੁੱਕਾ ਵਾ। ਇਹ ਆਈ ਸ਼ਾਬਾਸ਼, ਆਈਸ ਐਲੀਮੀਨੇਟਰ। ਮੈਂ 8 ਕਿੱਲ ਕਰ ਚੁੱਕਾ ਵਾਂ ਅਤੇ ਅੱਗੇ ਹੋਰ ਵੀ ਕਰਾਂਗਾ। ਦੁਬਾਰਾ ਮੈਂ ਆਪਣੀ ਗੱਡੀ ਨੂੰ ਯੂਜ਼ ਕਰ ਪਾ ਰਿਹਾ ਵਾਂ। ਹਾਂ, ਮੈਂ ਗੱਡੀ ਬਹੁਤ ਜਲਦੀ ਬਦਲਣੀ ਚਾਹਾਂਗਾ ਕਿਉਂਕਿ ਇਸ ਵਿੱਚੋਂ ਬਹੁਤ ਸਾਰਾ ਧੂੰਆਂ ਨਿਕਲ ਰਿਹਾ ਹੈ। ਮੈਂ ਨਹੀਂ ਚਾਹੁੰਦਾ ਇਹ ਗੱਡੀ ਨੂੰ ਅੱਗ ਲੱਗੇ ਅਤੇ ਮੈਂ ਵਿੱਚੇ ਹੀ ਮਰ ਜਾਵਾਂ। ਲੋ ਜੀ, ਮੈਂ ਨਵੀਂ ਗੱਡੀ ਜਿਹੜੀ ਹੈ ਉਹ ਫੜ ਲਈ ਹੈ ਅਤੇ ਹੁਣ ਮੈਂ ਆਪਣੇ ਸਾਥੀਆਂ ਨੂੰ ਰੀਕਾਲ ਕਰਨ ਜਾ ਰਿਹਾ ਵਾਂ, ਪਰ ਉਹ Game 'ਚੋਂ ਬਾਹਰ ਹੋ ਚੁੱਕੇ ਨੇ।
I'm recalling a teammate.
ਚਲੋ, ਮੇਰਾ ਫਰਜ਼ ਬਣਦਾ ਹੈ ਉਹਨਾਂ ਨੂੰ ਰੀਕਾਲ ਕਰਨ ਦਾ। ਮੈਂ ਸਕਸੈਸਫੁਲੀ ਉਹਨਾਂ ਨੂੰ Recall ਕਰ ਚੁੱਕਾ ਵਾਂ।
Thanks.
ਹੁਣ ਮੇਰੇ ਲਾਗੇ ਬੰਦਾ ਬਾਹਰ ਆ ਚੁੱਕਾ ਹੈ ਕੰਧ ਦੇ ਬਾਹਰ। ਉਹ ਵਾਰ-ਵਾਰ ਬਚਿਆ ਦੋਸਤੋ ਮੈਂ ਵਾਰ-ਵਾਰ। ਮੇਰੀ ਪਾਵਰ ਬਹੁਤ ਹੀ ਘੱਟ ਹੋ ਚੁੱਕੀ ਹੈ, ਹੈਲਥ ਘੱਟ ਹੋ ਚੁੱਕੀ ਹੈ। ਹੈਲਥ ਨੂੰ ਰਿਕਵਰ ਕਰਨ ਲਈ ਮੈਂ ਗੱਡੀ ਦੇ ਪਿੱਛੇ ਲੁਕ ਗਿਆ ਵਾਂ। ਬੰਦੇ ਮੇਰੇ ਆਸ-ਪਾਸ ਇੱਕ ਕੰਧ ਦੇ ਪਿੱਛੇ ਵੀ ਲੁਕਿਆ ਹੋਇਆ ਹੈ। ਇੱਥੇ ਮੈਨੂੰ ਫਲੇਅਰ ਗਨ ਇੱਕ ਹੋਰ ਮਿਲ ਚੁੱਕੀ ਹੈ।
ਪਰ ਮੇਰੇ ਕੋਲ ਸ਼ਾਇਦ ਸਪੇਸ ਨਹੀਂ ਹੈ। ਫਲੇਅਰ ਗਨ ਮੈਂ ਬਾਅਦ 'ਚ ਲਵਾਂਗਾ, ਪਹਿਲਾਂ ਮੈਂ ਬਾਹਰ ਵਾਲਾ ਬੰਦਾ ਕਿੱਲ ਕਰਨਾ। ਟੋਟਲ 10 ਕਿੱਲ ਹੋ ਚੁੱਕੇ ਨੇ। ਇੱਕ ਰੁੱਖ ਦੇ ਪਿੱਛੇ ਲੁਕਿਆ ਸੀ, ਉਸ 'ਤੇ ਮੈਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਆ। ਇਸ ਨੂੰ ਮੈਂ ਸਕਸੈਸਫੁਲੀ ਲੌਕ ਕਰ ਦਿੱਤਾ। ਵਾਪਸ ਸਕਿਟਿੰਗ ਬੋਰਡ ਦਾ ਯੂਜ਼ ਕੀਤਾ ਤੇ ਜਲਦੀ ਤੋਂ ਜਲਦੀ ਰੁੱਖ ਦੇ ਪਿੱਛੇ ਗਿਆ, ਆਪਣੀ ਗਨ ਚੁੱਕੀ ਤੇ ਉਸ 'ਤੇ ਤਾਬੜਤੋੜ ਫਾਇਰਿੰਗ ਕੀਤੀ। 11 ਕਿੱਲ ਹੋ ਚੁੱਕੇ ਨੇ ਟੋਟਲ। ਸਿਰਫ 19 ਬੰਦੇ ਬਚੇ ਨੇ। Game ਖੇਡਣ ਦਾ ਬਹੁਤ ਮਜ਼ਾ ਆ ਰਿਹਾ ਹੈ। ਇੱਕ ਬੰਦੇ ਨੂੰ ਮੈਂ ਹੋਰ ਸਕਸੈਸਫੁਲੀ ਉਧਰ ਲੌਕ ਕਰ ਦਿੱਤਾ, ਉਹ ਕਾਫੀ ਦੂਰੀ ਤੇ ਆ। ਸਕਿਟਿੰਗ ਬੋਰਡ ਲਈ ਅਤੇ ਗਨ ਰਿਲੋਡ ਪ੍ਰੋਬਲਮ। ਚਲੋ ਸ਼ੁਕਰ ਹੈ ਬੋਟ ਸੀ, ਜੇ ਅਸਲੀ ਬੰਦਾ ਹੁੰਦਾ ਤਾਂ ਹੁਣ ਤੱਕ ਮੇਰੇ ਜਬਾੜੇ ਉਡਾਏ ਹੁੰਦੇ। ਟੋਟਲ 12 ਕਿੱਲ ਹੋ ਚੁੱਕੇ ਨੇ, ਹੁਣ 13 ਕਿੱਲ ਕਰ ਚੁੱਕਾ ਵਾਂ। ਇੱਥੇ ਬਾਕਸ ਵਿੱਚੋਂ ਮੈਨੂੰ ਕੁਝ ਖਾਸ ਨਹੀਂ, ਪਰ 5.56 ਦੀਆਂ ਗੋਲੀਆਂ ਮੈਨੂੰ ਮਿਲ ਗਈਆਂ ਨੇ। ਉਹ ਗੋਲੀਆਂ ਮੈਂ ਕਲੈਕਟ ਕੀਤੀਆਂ ਤੇ ਆਸੇ-ਪਾਸੇ ਵੇਖ ਰਿਹਾ ਵਾਂ। ਲੋ ਜੀ, ਇੱਕ ਵਾਰ ਫਿਰ ਮੈਨੂੰ ਇਹ ਇਮੋਟ ਦੁਬਾਰਾ ਵੇਖਣ ਨੂੰ ਮਿਲਿਆ। ਇਹ ਤਾਂ ਮੇਰਾ ਫੇਵਰੇਟ ਇੰਨਾ ਕੁ ਬਣ ਚੁੱਕਾ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। 14 ਕਿੱਲ ਕਰ ਚੁੱਕਾ। Game ਬਹੁਤ ਹੀ ਵਧੀਆ ਤਰੀਕੇ ਨਾਲ ਅੱਗੇ ਵਧ ਰਹੀ ਹੈ। ਦੁਬਾਰਾ ਡਰਾਈਵ ਕੀਤੀ। ਓ ਮੇਰੇ 'ਤੇ ਫਾਇਰਿੰਗ ਹੋ ਗਈ ਹੈ ਦੋਸਤੋ। ਓ ਹੋ ਹੋ ਹੋ, ਮੈਂ ਨੌਕ ਹੋ ਗਿਆ। ਮੇਰੀ ਬਹੁਤ ਵੱਡੀ ਬੇਵਕੂਫੀ ਨਾਲ ਮੈਂ ਉੱਥੇ ਮਰ ਚੁੱਕਾ ਵਾਂ। ਮੇਰੇ ਦੋਸਤ ਵੀ ਲੋਕ ਜਿਹੜੇ ਉਹ Game ਵਿੱਚੋਂ ਬਾਹਰ ਨੇ। ਸੋ ਸਾਰਾ Game ਖਰਾਬ ਹੋ ਚੁੱਕਾ ਹੈ, ਪਰ ਕੋਈ ਗੱਲ ਨਹੀਂ, ਸ਼ਾਇਦ ਕਿਸਮਤ ਵਿੱਚ ਇਹੋ ਲਿਖਿਆ ਸੀ। ਮਿਲਦੇ ਹਾਂ ਬਹੁਤ ਜਲਦ ਇੱਕ ਨਈ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।